ਦੇਖੋ, ਪਿਛਲੇ ਦਿਨੀਂ ਸੈਂਟਰ ਗਵਰਨਮੈਂਟ ਨੇ ਜਥੇ ਨੂੰ ਇਜਾਜ਼ਤ ਨਹੀਂ ਸੀ ਦਿੱਤੀ ਔਰ ਬੜਾ ਵੱਡਾ ਸੰਗਤ ਦੇ ਵਿੱਚ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ ਸੀਗਾ ਕਿ ਸੰਗਤ ਨੇ ਰੋਸ ਜਤਾਇਆ ਕਿ ਜੇਕਰ ਸਾਰੇ ਕੰਮ ਪਾਕਿਸਤਾਨ ਦੇ ਨਾਲ ਕੀਤੇ ਜਾ ਰਹੇ ਨੇ ਤੇ ਸਿੱਖ ਯਾਤਰੀ ਜਥੇ ਨੂੰ ਜਿਹੜੀ ਰੋਕ ਹੈ ਉਹ ਕਿਉਂ ਲਗਾਈ ਗਈ ਹੈ। ਔਰ ਕੇਂਦਰ ਨੇ ਜਿਹੜੀ ਜਥਾ ਜਾਣ ਦੀ ਜਿਹੜੀ ਇਜਾਜ਼ਤ ਹੈ ਉਹ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਤੇ ਧੰਨ ਗੁਰੂ ਨਾਨਕ ਸਾਹਿਬ ਦੇ ਨਨਕਾਣਾ ਸਾਹਿਬ ਜਾਣ ਵਾਸਤੇ ਜਿਹੜੀ ਇਜਾਜ਼ਤ ਹੈ ਉਹ ਦੇ ਦਿੱਤੀ ਹੈ। ਔਰ ਅਸੀਂ ਕੇਂਦਰ ਸਰਕਾਰ ਦੇ ਇਸ ਗੱਲ ਤੋਂ ਧੰਨਵਾਦ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਕੇਂਦਰ ਸਰਕਾਰ ਜਿਹੜੀ ਹੈ ਉਹ ਜਥੇ ਉੱਤੇ ਕਿਸੇ ਪ੍ਰਕਾਰ ਦੀ ਰੋਕ ਜਿਹੜੀ ਹੈ ਉਹ ਨਾ ਲਾਵੇ।
ਕਰਤਾਰਪੁਰ ਕੋਰੀਡੋਰ ਵੀ ਲਾਂਘਾ ਵੀ ਖੁੱਲ੍ਹਣਾ ਚਾਹੀਦਾ।
ਬਿਲਕੁਲ ਜੀ, 2019 ਵਿੱਚ ਸਤਿਗੁਰਾਂ ਦੇ 550 ਸਾਲਾ ਪ੍ਰਕਾਸ਼ ਪੁਰਬ ਤੇ ਜੋ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਸਾਹਿਬ ਕਰਤਾਰਪੁਰ ਜਿਹੜਾ ਪਾਕਿਸਤਾਨ ਦੇ ਵਿੱਚ ਸਥਿਤ ਹੈ, ਦੋਨਾਂ ਸਰਕਾਰਾਂ ਨੇ ਆਪਸੀ ਤਾਲਮੇਲ ਕਰਕੇ ਤੇ ਬੜਾ ਵੱਡਾ ਇਹ ਕਾਰਜ ਕੀਤਾ ਸੀ, ਜਿਸ ਦਾ ਸਮੁੱਚੀ ਸੰਗਤ ਨੇ ਬਹੁਤ ਵੱਡਾ ਲਾਹਾ ਵੀ ਖੱਟਿਆ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਵਾਸਤੇ ਵੀ ਪਹੁੰਚੀ। ਪਰ ਪਿਛਲੇ ਜੰਗ ਦੇ ਸਮੇਂ ਤੋਂ ਲੈ ਕੇ ਜਿਹੜਾ ਕਾਰੀਡੋਰ ਹੈ ਉਹ ਬੰਦ ਕੀਤਾ ਹੋਇਆ ਹੈ। ਕੇਂਦਰ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ ਉਹ ਸੰਗਤ ਦੇ ਦਰਸ਼ਨਾਂ ਵਾਸਤੇ ਜਿਹੜਾ ਉਹ ਤੁਰੰਤ ਖੋਲ੍ਹਿਆ ਜਾਏ, ਤਾਂ ਕਿ ਦਰਸ਼ਨਾਂ ਤੋਂ ਵਾਂਝੀ ਸੰਗਤ ਸਤਿਗੁਰਾਂ ਦੇ ਪਾਵਨ ਸਥਾਨ ਤੇ ਜਾ ਕੇ ਦਰਸ਼ਨ ਦੀਦਾਰੇ ਕਰ ਸਕੇ।